ਮਾਫ ਕਰਨਾ ਤੇ ਮਾਫੀ ਮੰਗਣਾ ਕਮਜ਼ੋਰ ਬੰਦਿਆਂ ਦਾ ਕੰਮ ਨਹੀਂ। ਮਾਫੀ ਵੀ ਸ਼ਕਤੀਸ਼ਾਲੀ ਬੰਦਾ ਮੰਗ ਸਕਦਾ ਹੈ ਤੇ ਮਾਫ ਵੀ ਸ਼ਕਤੀਸ਼ਾਲੀ ਬੰਦਾ ਕਰ ਸਕਦਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਕਿਉਂਕਿ ਮਾਫੀ ਮੰਗਣ ਦੇ ਲਈ ਅਭਿਮਾਨ ਦਾ ਤਿਆਗ ਕਰਨਾ ਪੈਂਦਾ ਹੈ ਤੇ ਮਾਫ ਕਰਨ ਦੇ ਲਈ ਵੱਡੇ ਹਿਰਦੇ ਦੀ ਲੋੜ ਹੁੰਦੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਦੋਵੇਂ ਕੰਮ, ਮਾਫੀ ਮੰਗਣਾ ਵੀ ਤੇ ਮਾਫ ਕਰ ਦੇਣਾ ਵੀ, ਇਹ ਸ਼ਕਤੀਸ਼ਾਲੀ ਬੰਦਿਆਂ ਦਾ ਕੰਮ ਹੈ, ਕਮਜ਼ੋਰ ਬੰਦਿਆਂ ਦਾ ਕੰਮ ਨਹੀਂ। ਤੇ ਮੇਰੀ ਬੇਨਤੀ ਏ, ਜਿਨ੍ਹਾਂ ਨੇ ਤੁਹਾਡੇ ਨਾਲ ਗਲਤੀ ਕੀਤੀ ਹੈ ਨਾ ਕੋਈ, ਅੱਜ ਉਹਨਾਂ ਨੂੰ ਮਾਫ ਕਰ ਦਿਓ, ਤੇ ਜਿਨ੍ਹਾਂ ਦੇ ਨਾਲ ਤੁਸੀਂ ਕੋਈ ਗਲਤੀ ਕੀਤੀ ਹੈ ਉਹਨਾਂ ਕੋਲੋਂ ਅੱਜ ਮਾਫੀ ਮੰਗ ਲਿਓ। ਕਿਉਂਕਿ ਮਾਫ ਕਰਨਾ ਤੇ ਮਾਫੀ ਮੰਗਣਾ ਇਹ ਸ਼ਕਤੀਸ਼ਾਲੀ ਬੰਦਿਆਂ ਦੇ ਹਿੱਸਿਆਂ 'ਚ ਆਉਂਦਾ ਹੈ, ਕਮਜ਼ੋਰ ਬੰਦਿਆਂ ਦੇ ਹਿੱਸੇ 'ਚ ਗੱਲ ਨਹੀਂ ਆਉਂਦੀ।